ਮੈਨੂੰ ਬਹੁਤ ਪਿਆਰ ਮਿਲ ਰਿਹਾ ਸਾਰੇ ਪਾਸੋਂ। ਸਾਡਾ ਪਰਿਵਾਰ ਵੀ ਦੇਖੋ, ਸਾਡੇ ਮਾਨਯੋਗ ਮੰਤਰੀ ਜੀ, ਸਾਡੇ ਚੇਅਰਮੈਨ ਸਾਹਿਬ ਸਾਰੇ ਇੱਥੇ ਆਏ ਹੈ, ਸਾਡੇ ਸਾਰੇ ਕਾਉਂਸਲਰ ਭਰਾ, ਮੇਰੀ ਫੈਮਿਲੀ, ਮੇਰੇ ਫਰੈਂਡਸ, ਬਹੁਤ ਮੈਨੂੰ ਪਿਆਰ ਮਿਲ ਰਿਹਾ ਔਰ ਸਾਥ ਮਿਲ ਰਿਹਾ। ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਲੁਧਿਆਣਾ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ ਜਿੰਨਾ ਉਹ ਪਿਆਰ ਦੇ ਰਹੇ ਆ ਔਰ ਹੁਲਾਰਾ ਮੈਨੂੰ ਮਿਲ ਰਿਹਾ। ਅੱਜ ਆਈ ਪੀ ਐਲ ਦਾ ਫਾਈਨਲ ਸੀ, ਫਿਰ ਵੀ ਤੁਸੀਂ ਦੇਖਿਆ ਹੋਣਾ ਕਿ ਸਾਰਾ ਹਾਊਸ ਫੁੱਲ ਸੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਭ ਠੀਕ ਚੱਲ।
ਸਰ, ਰੋਡ ਸ਼ੋਅ ਦੇ ਮਾਧਿਅਮ ਰਾਹੀਂ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਹੈ। ਰੋਡ ਸ਼ੋਅ ਦੇ ਵਿੱਚ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਉਹਨੂੰ ਰੋਡ ਸ਼ੋਅ ਨਹੀਂ ਕਵਾਂਗੇ, ਉਹ ਹੈਗੀ ਹੈ ਸਾਡੀ ਪਦ ਯਾਤਰਾ।
ਵਧੀਆ।
ਉਹ ਉਹ ਕਰੀਦੀ ਹੈ ਰੋਜ਼ ਔਰ ਚੰਗਾ ਲੱਗਦਾ ਹੈ ਜਦੋਂ ਲੋਕਾਂ ਕੋਲ ਜਾਈਦਾ, ਮਾਰਕੀਟਾਂ ਚੋਂ, ਘਰਾਂ ਚੋਂ ਨਿਕਲੀਦਾ, ਲੋਕਾਂ ਨੂੰ ਮਿਲਦੇ ਹਾਂ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਅਪੀਲ ਮੈਂ ਇਹੀ ਕਰੂੰਗਾ ਕਿ ਗਰਮੀਆਂ ਦਾ ਮਹੀਨਾ, ਮੈਨੂੰ ਪਤਾ ਹੈ, ਛੁੱਟੀਆਂ ਤੇ ਜਾਣਾ ਹੁੰਦਾ, ਰਿਸ਼ਤੇਦਾਰਾਂ ਕੋਲ ਜਾਣਾ ਹੁੰਦਾ, ਜਾਂ ਤਾਂ ਜਾ ਕੇ ਉੱਨੀ ਤੋਂ ਪਹਿਲਾਂ ਆ ਜਾਓ ਜਾਂ ਉੱਨੀ ਤੋਂ ਬਾਅਦ ਜਾਈਓ, ਪਰ ਵੋਟ ਜ਼ਰੂਰ ਪਾਈਓ।
ਸਰ, ਜਿਹੜਾ ਇੰਨਾ ਹਜੂਮ ਇਕੱਠਾ ਹੋ ਕੇ ਆਉਂਦਾ ਹੈ, ਕੀ ਇਹ ਤੁਹਾਡੇ ਕੰਮਾਂ ਨੂੰ ਆ ਰਹੇ ਆ?
ਇਹ ਦੇਖੋ, ਲੋਕਾਂ ਦਾ ਪਿਆਰ ਹੈ। ਮੈਂ ਪੰਜ- ਲੁਧਿਆਣੇ ਦਾ ਜੰਮਿਆ ਪਲਿਆ, ਪੜ੍ਹਿਆ ਲਿਖਿਆ, ਸਾਰਿਆਂ ਨਾਲ ਪਿਆਰ ਔਰ ਕੰਮ ਵੀ ਕੀਤੇ ਹੈਗੇ ਔਰ ਕਰਾਂਗੇ।
ਦੇਖੋ, sanjeev arora ਜੀ ਦੀ ਇਲੈਕਸ਼ਨ ਕੈਂਪੇਨ ਦਾ ਹਿੱਸਾ ਬਣ ਕੇ ਬੜਾ ਫਖਰ ਮਹਿਸੂਸ ਕਰ ਰਹੇ ਹਾਂ। ਆ ਮੇਰੇ ਸਿਰ ਤੇ ਵੀ ਫੁੱਲ ਦੇਖ ਰਹੇ ਹੋਵੋਗੇ ਤੁਸੀਂ, ਆ ਸ਼ਾਇਦ ਮੇਰੀ ਜੇਬ ਦੇ ਵਿੱਚ ਵੀ ਆ ਦੇਖੋ ਫੁੱਲ ਹੈਗੇ ਨੇ ਨਾ ਫੁੱਲ ਇਹ। ਅੱਜ ਅਸੀਂ ਪਦ ਯਾਤਰਾ ਤੇ ਗਏ ਸੀ ਤਾਂ ਲੋਕੀ ਫੁੱਲ ਬਰਸਾ ਕੇ ਸਾਡਾ ਮਾਣ ਸਤਿਕਾਰ ਕਰ ਰਹੇ ਸੀ sanjeev arora ਜੀ ਦੇ ਕੀਤੇ ਕੰਮਾਂ ਦੇ ਸਦਕੇ। ਇਹ ਰਿਕਾਰਡ ਹੈ, ਇਤਿਹਾਸ ਹੈ ਇੱਕ ਕਿ ਮੈਂਬਰ ਪਾਰਲੀਮੈਂਟ, ਖਾਸ ਤੌਰ ਤੇ ਰਾਜ ਸਭਾ ਮੈਂਬਰ, ਤੁਸੀਂ ਪੂਰਾ ਰਿਕਾਰਡ ਕੱਢ ਕੇ ਦੇਖ ਲਓ, ਕਿਸੇ ਨੇ ਕਦੇ ਕੰਮ ਨਹੀਂ ਕੀਤੇ ਹੋਣਗੇ ਜਿਹੜੇ sanjeev arora ਜੀ ਨੇ ਕੀਤੇ। ਤਿੰਨ ਸਾਲਾਂ ਦੇ ਇਹਨਾਂ ਦੇ ਕੀਤੇ ਕੰਮ, ਨਿਰਸਵਾਰਥ ਲੋਕਾਂ ਦੇ ਵਿੱਚ ਵਿਚਰਨਾ, ਇਮਾਨਦਾਰੀ ਦੇ ਨਾਲ ਵਿਚਰਨਾ, ਇਹ ਇਹਨਾਂ ਦੇ ਹਿੱਸੇ ਆਇਆ ਤੇ ਲੋਕ ਇਸ ਗੱਲ ਦੀ ਕਦਰ ਕਰ ਰਹੇ ਨੇ। ਤੇ ਮੈਂ ਬੜੇ ਵਿਸ਼ਵਾਸ ਦੇ ਨਾਲ ਇਹ ਗੱਲ ਕਹਿ ਸਕਦਾ, ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ sanjeev arora ਜੀ ਦਾ ਪਾਰਟੀ ਦੇ ਵਿੱਚ ਵੱਡਾ ਅਹਿਮ ਸਥਾਨ ਹੈ ਤੇ sanjeev arora ਜੀ ਦਾ ਇੱਥੋਂ ਜਿੱਤਣਾ ਲੁਧਿਆਣਾ ਨਿਵਾਸੀਆਂ ਦੇ ਲਈ ਇੱਕ ਬਹੁਤ ਵੱਡਾ ਤੋਹਫਾ ਹੋਣਾ ਹੈ, ਕਿਉਂਕਿ ਇਹ ਦੂਜੇ ਤਾਂ ਕੁਝ ਕਰ ਨਹੀਂ ਸਕਦੇ, ਇਹ ਤੇ ਸਿਰਫ ਰੌਲਾ ਪਾ ਸਕਦੇ ਆ। ਨਾ ਇਹਨਾਂ ਦੇ ਪੱਲੇ, ਕਿਸੇ ਪਾਰਟੀ ਦੇ ਪੱਲੇ ਕੁਛ ਹੈ, ਨਾ ਇਹਨਾਂ ਦੇ ਕੈਂਡੀਡੇਟ ਦੇ ਪੱਲੇ ਕੁਛ ਆ। sanjeev arora ਜੀ ਦੀ ਜ਼ਿੰਦਗੀ ਸਾਰਿਆਂ ਦੇ ਸਾਹਮਣੇ ਹੈ। ਅੱਗੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸਾਰੇ ਕੰਮ ਲੁਧਿਆਣਾ ਨਿਵਾਸੀਆਂ ਦੇ, ਜਿਸ ਤਰ੍ਹਾਂ ਇਹਨਾਂ ਨੇ ਬੀੜਾ ਚੁੱਕਿਆ ਹੈ ਕਿ ਸਾਰੇ ਕੰਮ ਕਰਾ ਕੇ ਦੇਣੇ ਨੇ ਤੇ ਲੁਧਿਆਣੇ ਨੂੰ ਇੱਕ ਨੰਬਰ ਦਾ ਸ਼ਹਿਰ ਪਹਿਲਾਂ ਹੈ ਹੀ ਗਿਆ, ਪਰ ਹਰ ਪੱਖ ਤੋਂ ਇੱਕ ਨੰਬਰ ਦਾ ਸ਼ਹਿਰ ਇਹਨਾਂ ਨੇ ਬਣਾਉਣਾ ਹੈ।
ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਸਾਢੇ ਚਾਰ ਸਾਲ ਤੋਂ ਬਾਅਦ ਦਿੱਤੀਆਂ ਸੀ, ਜਦਕਿ ਇਹ ਸਰਕਾਰ ਆਉਂਦੇ ਹੀ ਕੰਮ ਕਰ ਰਹੀ ਹੈ।
ਦੇਖੋ, ਬਿਲਕੁਲ ਇਹ ਪਹਿਲੀ ਸਰਕਾਰ ਹੈ ਜਿਹਨੇ ਸਰਕਾਰ ਬਣਦਿਆਂ ਤੀਜੇ ਮਹੀਨੇ ਅਸੀਂ ਬਿਜਲੀ ਫਰੀ ਕੀਤੀ ਦੀ ਬਿਜਲੀ ਫਰੀ ਕਹਿਤੀ, ਅਸੀਂ ਮੁਹੱਲਾ ਕਲੀਨਿਕ ਕਹਿਤੀ ਉਹ ਬਣਾਤੇ। ਐਜੂਕੇਸ਼ਨ ਸੈਕਟਰ ਦੇ ਵਿੱਚ ਅੱਜ ਪੰਜਾਬ ਦਾ ਕੋਈ ਸਕੂਲ ਐਸਾ ਨਹੀਂ ਜਿੱਥੇ ਪੂਰਾ ਇਨਫਰਾਸਟ੍ਰਕਚਰ ਨਾ ਹੋਵੇ, ਕਿਤੇ ਚਾਰ ਦੀਵਾਰੀ ਨਾ ਹੋਵੇ, ਉਹ ਕਿਤੇ ਸਿਸਟਮ ਨਹੀਂ। ਮਤਲਬ ਕਹਿਣ ਦਾ ਕਿ ਹਰ ਖੇਤਰ ਦੇ ਵਿੱਚ ਜਿਹੜੇ ਕੰਮ ਅਸੀਂ ਕਿਹਾ ਉਹ ਵੀ ਕੀਤੇ। ਸੋਲਾਂ ਟੋਲ ਪਲਾਜ਼ੇ ਹਟਾਏ, ਜਿਹੜੇ ਪੂਰੇ ਦੇਸ਼ ਦਾ ਤੁਸੀਂ ਇਤਿਹਾਸ ਕੱਢ ਕੇ ਦੇਖ ਲਓ। ਮੈਂ ਬੜੀਆਂ ਸਟੇਟਾਂ ਦੇ ਵਿੱਚ ਗਿਆ, ਮੈਂ ਉੱਥੇ ਲੋਕਾਂ ਨੂੰ ਪੁੱਛਿਆ ਕਿ ਤੁਸੀਂ ਟੋਲ ਪਲਾਜ਼ੇ ਕਦੀ ਹਟਦੇ ਦੇਖੇ ਨੇ? ਤਾਂ ਹਰ ਇੱਕ ਬੰਦੇ ਦਾ ਜਵਾਬ ਸੀ, ਸ਼ਾਇਦ ਤੁਹਾਡਾ ਵੀ ਇਹ ਜਵਾਬ ਹੋਵੇ ਕਿ ਲੱਗਦੇ ਤਾਂ ਦੇਖੇ ਨੇ, ਹਟਦੇ ਨਹੀਂ ਕਿਸੇ ਨੇ ਦੇਖੇ। ਇਹ ਪਹਿਲੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਕਿਉਂਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦੀ ਸੋਚ ਹੈ ਜਿਹੜੀ, ਉਹ ਤੇ ਪਹਿਰਾ ਦੇ ਰਹੇ ਹਾਂ, ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹਾਂ। ਸਵਾ ਤਿੰਨ ਸਾਲ ਦੇ ਵਿੱਚ ਕੋਈ ਐਂਟੀ ਇਨਕੰਬੈਂਸੀ ਨਹੀਂ। ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਬਾਨਵੇਂ ਐਮਐਲਏ ਜਿੱਤੇ ਤੇ ਅੱਜ ਪਚਾਨਵੇਂ ਆ, ਤੇ ਸਾਰੇ ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਨਾਲ ਛਿਆਨਵੇਂ ਹੋਣ ਜਾ ਰਹੇ ਹਾਂ। ਸੋ ਇਸ ਕਰਕੇ ਲੋਕ ਕੀਤੇ ਕੰਮਾਂ ਤੇ ਮੋਹਰ ਲਾਣਗੇ ਤੇ sanjeev arora ਜੀ ਦੀ ਸ਼ਖਸੀਅਤ ਜਿਹੜੀ ਇਹਨਾਂ ਦੀ ਇੱਕ ਬਹੁਤ ਹੀ ਨਿਮਰ ਸੁਭਾਅ ਤੇ ਲੋਕਾਂ ਦੇ ਵਿਚਰਨਾ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਵੱਡੇ ਮਾਰਜਨ ਦੇ ਨਾਲ ਪੂਰਨ ਉਮੀਦ ਹੈ ਕਿ sanjeev arora ਜੀ ਵੱਡੇ ਮਾਰਜਨ ਦੇ ਨਾਲ ਜਿੱਤਣਗੇ।